ਅੱਜ P R T C ਦੀ ਬੱਸ ਆ ਜਿਹੜੀ ਉਹ ਭਾਦਸੋਂ ਦੇ ਨੇੜੇ ਹਾਦਸਾਗ੍ਰਸਤ ਹੋਈ ਹੈ ਅਤੇ ਉਸ ਬੱਸ ਦੇ ਵਿੱਚ ਇੱਕ ਸੌ ਤੀਹ ਦੇ ਕਰੀਬ ਸਵਾਰੀਆਂ ਨੇ ਜਿਹੜੀਆਂ ਉਹ ਸਵਾਰ ਹੁੰਦੀਆਂ ਨੇ।
ਬਵੰਜਾ ਸੀਟਰ ਬੱਸ ਆ, ਜਾਣੀ ਕਿ ਜਿਹੜੀ ਸਰਕਾਰੀ ਤੌਰ ਤੇ ਲੀਗਲੀ ਤੌਰ ਤੇ ਉਸ ਦੇ ਵਿੱਚ ਬਵੰਜਾ ਜਿਹੜੇ ਵਿਅਕਤੀ ਨੇ ਉਹ ਪਾਸ ਕੀਤੇ ਜਾਂਦੇ ਨੇ ਕਿ ਇਸ ਤੋਂ ਜ਼ਿਆਦਾ ਨਹੀਂ ਬੈਠ ਸਕਦੇ, ਜੇ ਜਾਂਦੇ ਨੇ ਤਾਂ ਇਸ ਦੇ ਵਿੱਚ ਉਹ ਗੈਰ ਕਾਨੂੰਨੀ ਨੇ।
ਬੱਸ 'ਚ ਸਵਾਰੀਆਂ ਓਵਰ ਸੀਗੀਆਂ ਬਹੁਤ। ਹਾਂ, ਸੌ ਤੋਂ ਉੱਤੇ ਸਵਾਰੀ ਸੀਗੀ। ਹਾਂਜੀ ਹਾਂ, ਬਹੁਤ ਭਰੀ ਵੀ ਸੀਗੀ।
ਅਗਲੇ ਟਾਇਰ ਦੀ ਕਿਹਾ ਜਾ ਰਿਹਾ ਕਿ ਜਿਹੜਾ ਕਮਾਣੀ ਦਾ ਪੱਟਾ ਟੁੱਟ ਗਿਆ, ਜਾਣੀ ਕਿ ਜ਼ਿਆਦੇ ਵਜਣ ਦੇ ਨਾਲ ਉਹ ਟੁੱਟ ਗਿਆ, ਬੱਸ ਆਊਟ ਆਫ ਕੰਟਰੋਲ ਹੋ ਗਈ, ਦਰਖਤ ਦੇ ਵਿੱਚ ਜਾ ਕੇ ਵੱਜੀ ਤੇ ਤੀਹ ਤੋਂ ਪੈਂਤੀ ਸਵਾਰੀਆਂ ਦੱਸਿਆ ਜਾ ਰਿਹਾ ਕਿ।
ਜੀ।
ਸਰਕਾਰੀ ਬੱਸਾਂ ਦੀ ਕੰਡੀਸ਼ਨ ਤਾਂ ਪਹਿਲਾਂ ਹੀ ਮਾੜੀ ਆ, ਤੁਸੀਂ ਬਾਡੀਆਂ ਦੇਖੋ ਬੱਸਾਂ ਦੀਆਂ ਕਿਹੋ ਜਿਹੀਆਂ ਨੇ, ਬੱਸਾਂ ਦੇ ਟਾਇਰ ਦੇਖ ਲਓ ਕਿਹੋ ਜਿਹੇ ਨੇ, ਉੱਪਰੋਂ ਇਹਨਾਂ ਬੱਸਾਂ ਨੂੰ ਓਵਰਲੋਡ ਕਰ ਲਿਆ ਜਾਂਦਾ ਏ।
ਬਿਲਕੁਲ
ਪ੍ਰਾਈਵੇਟ ਬੱਸਾਂ ਦੇ ਤੁਸੀਂ ਦੇਖਿਆ ਬੜੇ ਚਲਾਨ ਹੁੰਦੇ ਨੇ ਜੀ, ਇਹਨੇ ਹਾਰਨ ਲਾਇਆ ਹੋਇਆ ਏ, ਇਹ ਇਹਦੇ ਵੱਲੋਂ ਗੱਡੀ ਤੇਜ਼ ਭਜਾਈ ਜਾ ਰਹੀ ਸੀ।
ਬਿਲਕੁਲ ਬਿਲਕੁਲ।
ਹਾਲਾਂਕਿ ਜਿਹੜੀਆਂ ਟੂਰਿਸਟ ਬੱਸਾਂ ਚੱਲਦੀਆਂ ਨੇ ਜਿਨ੍ਹਾਂ 'ਚ ਪ੍ਰਵਾਸੀ ਮਜ਼ਦੂਰ ਯੂਪੀ ਬਿਹਾਰ ਨੂੰ ਜਾਂਦੇ ਨੇ, ਉਹਨਾਂ ਦੇ ਕਈ ਵਾਰ ਪੁਲਿਸ ਨੇ ਚਲਾਨ ਕੱਟੇ ਨੇ ਕਿ ਇਹ ਓਵਰਲੋਡ ਹੁੰਦੀਆਂ ਨੇ, ਵੀ ਸਮਰੱਥਾ ਤੋਂ ਜ਼ਿਆਦਾ ਸਵਾਰੀਆਂ ਇਹਨਾਂ ਬੱਸਾਂ 'ਚ ਬਿਠਾਈਆਂ ਜਾਂਦੀਆਂ ਨੇ, ਤਾਂ ਸਰਕਾਰੀ ਬੱਸਾਂ ਨਹੀਂ ਦਿਖਦੀਆਂ।
ਹੂੰ ਹੂੰ ਬਿਲਕੁਲ।
ਪੀ ਆਰ ਟੀ ਸੀ ਦੇ ਕੱਚੇ ਮੁਲਾਜ਼ਮ ਹੜਤਾਲਾਂ ਕਰਦੇ ਨੇ, ਉਹ ਇਹ ਵੀ ਕਹਿੰਦੇ ਨੇ ਕਿ ਆਧਾਰ ਕਾਰਡ ਕਰਕੇ ਸਵਾਰੀ ਸਰਕਾਰੀ ਬੱਸਾਂ 'ਚ ਜ਼ਿਆਦੇ ਆ, ਦਸ ਹਜ਼ਾਰ ਬੱਸਾਂ ਨੇ ਜਿਹੜੀਆਂ ਉਹ ਪਾਈਆਂ ਜਾਣ, ਜਦਕਿ ਬੱਸਾਂ ਦੀ ਗਿਣਤੀ ਆ ਜਿਹੜੀ ਉਹ ਦੋ ਤੋਂ ਤਿੰਨ ਕੁ ਹਜ਼ਾਰ ਦੇ ਕਰੀਬ ਦੱਸੀ ਜਾਂਦੀ ਹੈ।
ਹੂੰ
ਇੰਨੀਆਂ ਸਵਾਰੀਆਂ ਦੀ ਟਿਕਟ ਕੱਟੀ ਜਾਂਦੀ ਹੈ, ਇੰਨੀਆਂ ਸਵਾਰੀਆਂ ਦੀ ਸਾਡੀ ਕੰਪੈਸਿਟੀ ਹੈ।
ਹੂੰ
ਮਹਿਕਮਾ ਉਸ ਤੋਂ ਪੈਸੇ ਵੀ ਤਾਂ ਕਮਾਉਂਦਾ ਹੈ, ਇੱਦਾਂ ਤਾਂ ਹੈ ਨਹੀਂ ਕਿ ਫ੍ਰੀ ਦੇ ਵਿੱਚ ਬ- ਬੱਸਾਂ ਚੱਲਦੀਆਂ ਨੇ। ਅਗਰ ਫ੍ਰੀ ਸਫ਼ਰ ਸਹੂਲਤ ਆ ਤਾਂ ਪੰਜਾਬ ਸਰਕਾਰ ਪੈਸਾ ਹੈ ਜਿਹੜਾ ਉਹ ਪੀ ਆਰ ਟੀ ਸੀ ਜਾਂ ਰੋਡਵੇਜ਼ ਨੂੰ ਪੇ ਕਰਦੀ ਹੈ।
ਹੂੰ ਤੁਸੀਂ ਕਹਿੰਦੇ ਹੋ ਕਿ ਮਹਿਕਮੇ ਨੂੰ ਨਹੀਂ ਦਿਸਦਾ, ਮਹਿਕਮਾ ਤਾਂ ਇਹ ਕਹਿੰਦਾ ਕਿ ਤੁਸੀਂ ਹੋਰ ਚੱਕੋ, ਕਹਿੰਦੇ ਕਿ ਇੰਸਪੈਕਟਰ ਸਾਡੇ ਦੇ ਉੱਪਰ ਸਖਤਾਈ ਕਰਦੇ ਨੇ।
ਇੱਕ ਸੌ ਚਾਲੀ ਸਵਾਰੀਆਂ ਚੜਾਉਣ ਦੇ ਬਾਵਜੂਦ ਵੀ ਜਿਹੜੇ ਅੰਦਰ ਇੰਸਪੈਕਟਰ ਲੱਗੇ ਹੋਏ ਨੇ ਬਕਾਇਦਾ ਫੋਨ ਕਰਦੇ ਨੇ ਵੀ ਤੁਸੀਂ ਅੱਡਾ ਨਹੀਂ ਕਰਕੇ, ਆਹ ਨਹੀਂ ਕਰਕੇ। ਬਵੰਜਾ ਸੀਟਾਂ ਪਾਸ ਬੱਸ ਹੈ, ਇੱਕ ਸੌ ਅਠੱਤੀ ਸਵਾਰੀਆਂ ਡਾਟ ਦੀ ਫੋਟੋ ਪਈ ਆ, ਕੱਲ ਮੈਂ ਸਾਡੇ ਸੀਆਈ ਸਾਹਿਬ ਨੂੰ ਭੇਜੀ ਹੈ ਵੀ ਇੰਨੀ ਸਵਾਰੀ ਹੁੰਦੀ ਆ, ਫਿਰ ਵੀ ਇੰਸਪੈਕਟਰ ਸਾਡੇ ਨਾਲ ਧੱਕਾ ਕਰਦੇ ਨੇ ਵੀ ਤੁਸੀਂ ਸਵਾਰੀ ਨਹੀਂ ਚੜਾਉਂਦੇ।
ਹੂੰ
ਲੋਕ ਆਪਣੇ ਮੋਟਰਸਾਈਕਲ ਲੈ ਕੇ, ਆਪਣੀਆਂ ਕਾਰਾਂ ਲੈ ਕੇ ਕੰਮਾਂ ਕਾਰਾਂ 'ਤੇ ਜਾਂਦੇ ਨੇ। ਕਿਉਂ ਜਾਂਦੇ ਨੇ?
ਹੂੰ
ਉਹਨਾਂ ਨੂੰ ਪਤਾ ਕਿ ਬੱਸ ਇੱਥੇ ਮਿਲਣੀ ਨਹੀਂ, ਬੱਸ ਕੀ ਪਤਾ ਚੜ੍ਹ ਹੋਊਗਾ ਬੱਸ 'ਚ ਪਤਾ ਨਹੀਂ ਨਹੀਂ ਵੀ ਮੈਂ ਕੰਮ ਤੋਂ ਲੇਟ ਹੋ ਜਾਣਾ। ਅਗਰ ਲਾ ਲਓ ਕਿ ਪੰਦਰਾਂ ਮਿੰਟ ਬਾਅਦ ਬੱਸ ਦੀ ਸਰਵਿਸ ਹੋਵੇ, ਲੋਕ ਬਹਿ ਕੇ ਸੀਟਾਂ 'ਤੇ ਜਾਣ, ਤਾਂ ਜਿਹੜੇ ਲੋਕ ਪ੍ਰਾਈਵੇਟ ਜਾਂ ਸਰਕਾਰੀ ਜੋਬਾਂ ਹੋਰ ਸ਼ਹਿਰਾਂ 'ਚ ਕਰਦੇ ਨੇ ਤਾਂ ਉਹਨਾਂ ਨੂੰ ਆਪਣੇ ਸਾਧਨ ਚੱਕਣ ਦੀ ਕੀ ਲੋੜ ਆ?
ਬਿਲਕੁਲ।
ਉਹ ਤਾਂ ਕਹਿਣਗੇ ਯਾਰ ਬੱਸਾਂ ਦੀ ਸਰਵਿਸ ਬਹੁਤ ਆ, ਮੈਂ ਕਿਉਂ ਰਿਸਕ ਲੈਣਾ।
ਹੂੰ
ਸਤਿ ਸ਼੍ਰੀ ਅਕਾਲ ਦਾ T V N R I ਤੇ ਪ੍ਰੋਗਰਾਮ ਮੁੱਦੇ ਜੋ ਫਰਕ ਪਾਉਣ ਦੇ ਵਿੱਚ ਤੁਹਾਡਾ ਸਵਾਗਤ ਹੈ। ਤਾਂ ਅੱਜ ਇੱਕ ਅਜਿਹਾ ਹਾਦਸਾ ਹੋਇਆ ਹੈ ਜਿਸ ਦੇ ਵੱਡੇ ਸਵਾਲ ਨੇ ਜਿਹੜੇ ਉਹ ਖੜੇ ਕਰ ਦਿੱਤੇ ਨੇ। ਤਾਂ ਪੰਜਾਬ ਦੀ ਸਰਕਾਰੀ ਟਰਾਂਸਪੋਰਟ ਸੁਰੱਖਿਆ ਮਾਪਦੰਡਾਂ ਨੂੰ ਲੈ ਕੇ ਵੱਡੇ ਸਵਾਲਾਂ ਦੇ ਘੇਰੇ ਵਿੱਚ ਆ ਗਈ ਹੈ। ਤਾਂ ਅੱਜ ਪੀਆਰਟੀਸੀ ਦੀ ਬੱਸ ਆ ਜਿਹੜੀ ਉਹ ਭਾਦਸੋਂ ਦੇ ਨੇੜੇ ਹਾਦਸਾਗ੍ਰਸਤ ਹੋਈ ਹੈ ਅਤੇ ਉਸ ਬੱਸ ਦੇ ਵਿੱਚ ਇੱਕ ਸੌ ਤੀਹ ਦੇ ਕਰੀਬ ਸਵਾਰੀਆਂ ਨੇ ਜਿਹੜੀਆਂ ਉਹ ਸਵਾਰ ਹੁੰਦੀਆਂ ਨੇ। ਤਾਂ ਮੇਰੇ ਸਹਿਯੋਗੀ ਸੁਖਮਨ ਚੀਮਾ ਮੇਰੇ ਨਾਲ ਨੇ। ਸੁਖਮਨ, ਕਿਵੇਂ ਦੇਖਦੇ ਹੋ, ਮੁੜ ਇੱਕ ਵੱਡਾ ਹਾਦਸਾ ਹੋਇਆ ਏ, ਓਵਰਲੋਡਿੰਗ ਕਾਰਨ ਬਣੀ ਹੈ ਸਰਕਾਰੀ ਪੀਆਰਟੀਸੀ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ।
ਹੂੰ ਹੂੰ
ਦੱਸਿਆ ਜਾ ਰਿਹਾ ਹੈ ਕਿ ਕਮਾਣੀ ਟੁੱਟਣ ਕਰਕੇ ਬੱਸ ਦਰਖਤ ਦੇ ਨਾਲ ਜਾ ਟਕਰਾਈ ਹੈ।
ਹੂੰ ਤਾਂ ਬਿਲਕੁਲ ਬਲਵਿੰਦਰ, ਪਹਿਲਾਂ ਇਸ ਖਬਰ ਦੇ ਉੱਪਰ ਜਿਹੜੇ ਝਾਤ ਮਾਰ ਲੈਂਦੇ ਆ ਕਿ ਆਖਰ ਹਾਦਸਾ ਹੋਇਆ ਕਿਵੇਂ। ਪੀਆਰਟੀਸੀ ਦੀ ਬੱਸ ਆ ਜਿਹੜੀ ਅਮਲੋਹ ਤੋਂ, ਖੰਨੇ ਤੋਂ ਅਮਲੋਹ ਤੇ ਫਿਰ ਪਾਸ ਤੋਂ ਵਾਇਆ ਪਟਿਆਲਾ ਆਉਂਦੀ, ਜਾਣੀ ਕਿ ਪਿੰਡਾਂ ਦੇ ਵਿੱਚ ਦੀ ਬਹੁਤ ਸਾਰੀ ਸਵਾਰੀ, ਜਿਸ ਦੇ ਵਿੱਚ ਰੋਜ਼ਾਨਾ ਜ਼ਿਆਦਾਤਰ ਜਿਹੜੇ ਵਿਦਿਆਰਥੀ ਵਰਗ ਆ ਉਸ ਦੇ ਵਿੱਚ ਉਸ ਬੱਸ ਦੇ ਵਿੱਚ ਸਵਾਰ ਹੋ ਕੇ ਵੱਖ-ਵੱਖ ਪਿੰਡਾਂ ਤੋਂ ਆ ਕੇ ਪਟਿਆਲੇ ਦੇ ਵਿੱਚ ਪੜ੍ਹਾਈ ਕਰਨ ਆਉਂਦੇ ਨੇ।
ਜੀ
ਪਰ ਹੁੰਦਾ ਕੀ ਆ, ਬਵੰਜਾ ਸੀਟਰ ਬੱਸ ਆ, ਜਾਣੀ ਕਿ ਜਿਹੜੀ ਸਰਕਾਰੀ ਤੌਰ ਤੇ ਲੀਗਲੀ ਤੌਰ ਤੇ ਉਸ ਦੇ ਵਿੱਚ ਬਵੰਜਾ ਜਿਹੜੇ ਵਿਅਕਤੀ ਨੇ ਉਹ ਪਾਸ ਕੀਤੇ ਜਾਂਦੇ ਨੇ ਕਿ ਇਸ ਤੋਂ ਜ਼ਿਆਦਾ ਨਹੀਂ ਬੈਠ ਸਕਦੇ, ਜੇ ਜਾਂਦੇ ਨੇ ਤਾਂ ਇਸ ਦੇ ਵਿੱਚ ਉਹ ਗੈਰ ਕਾਨੂੰਨੀ ਨੇ। ਪਰ ਬਵੰਜਾ ਦੀ ਬਜਾਏ ਉਸ ਦੇ ਵਿੱਚ ਸੌ ਤੋਂ ਜ਼ਿਆਦਾ ਜਿਹੜਾ ਇੱਕ ਸੌ ਤੀਹ ਦੇ ਨੇੜੇ ਦੱਸਿਆ ਜਾ ਰਿਹਾ, ਹਲੇ ਤੱਕ ਪ੍ਰੋਪਰ ਕੋਈ ਗਿਣਤੀ ਨਹੀਂ ਆਈ ਕਿ ਇੱਕ ਸੌ ਪੈਂਤੀ ਜਾਂ ਇੱਕ ਸੌ ਪੱਚੀ, ਪਰ ਇੱਕ ਸੌ ਤੀਹ ਦੇ ਨੇੜੇ ਦੱਸਿਆ ਜਾ ਰਿਹਾ ਕਿ ਸੌ ਤੋਂ ਜ਼ਿਆਦਾ ਉਸ ਦੇ ਵਿੱਚ ਜਿਹੜੀਆਂ ਸਵਾਰੀਆਂ ਸੀ ਸਵਾਰ ਸੀ। ਤਾਂ ਤੁਸੀਂ ਦੇਖੋ ਬਲਵਿੰਦਰ, ਹਾਦਸਾ ਹੋਣਾ ਤਾਂ ਸੁਭਾਵਿਕ ਆ ਕਿ ਇੱਕ ਕੋਈ ਵੀ ਸਾਧਨ ਆ ਕਿ ਉਸ ਦੇ ਨਾਲੋਂ ਜਿਹੜਾ ਦੁੱਗਣੇ ਨਾਲੋਂ ਵੀ ਜ਼ਿਆਦਾ, ਕਿ ਤਕਰੀਬਨ ਤਿੰਨ ਗੁਣਾ ਦੇ ਨੇੜੇ ਜਦੋਂ ਤੁਸੀਂ ਇੱਕ ਚੀਜ਼ ਦੇ ਵਿੱਚ ਜਿਹੜਾ ਜਿਹੜਾ ਵਜਨ ਪਾ ਦੋ ਜਾਂ ਕਹਿ ਦਈਏ ਕਿ ਉਹਨਾਂ ਜਿਹੜਾ ਸਵਾਰੀਆਂ ਜਿਹੜੀਆਂ ਉਹਦੇ ਵਿੱਚ ਬੈਠ ਜਾਣ, ਤਾਂ ਆਪ ਜਿਹੜੀ ਇਹ ਸੁਭਾਵਿਕ ਗੱਲ ਆ ਕਿ ਉਸ ਦਾ ਜਿਹੜੀ ਸਾਰੀ ਬਾਡੀ ਆ ਜਿਹੜੀ ਜਾਂ ਫਿਰ ਉਸਦੀਆਂ ਸੀਟਾਂ, ਇੰਜਣ, ਬ੍ਰੇਕ ਕੰਟਰੋਲ ਸਾਰਾ ਤਾਂ ਬਵੰਜਾ ਸੀਟਰ ਦੇ ਹਿਸਾਬ ਨਾਲ ਕਿ ਕਿੰਨਾ ਕੁ ਉਹਨਾਂ ਦਾ ਵਜਨ ਬਣਨਾ, ਕਿ ਕਿਸ ਤਰੀਕੇ ਬੱਸ ਨੂੰ ਜਿਹੜਾ ਕੰਟਰੋਲ ਕਰਨਾ।
ਜੀ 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 ਲੋਡ ਪਾ ਦੋ। ਜੀ
ਹੁਣ ਤਾਂ ਬੱਸ ਜਿਹੜੀ ਉਸ ਤੋਂ ਵੀ ਜਿਹੜਾ ਤਿੰਨ ਗੁਣਾ ਹੋ ਚੁੱਕੀ ਹੈ ਤੇ ਫਿਰ ਉਹ ਕੰਟਰੋਲ ਕਿਵੇਂ ਹੋਵੇਗੀ, ਇਹ ਤਾਂ ਸਿੱਧੇ ਸਵਾਲ ਨੇ। ਪਰ ਸਵਾਲ ਤਾਂ ਇਹ ਵੀ ਨੇ ਕਿ ਅਕਸਰ ਇਹ ਵੀ ਨਹੀਂ ਹੋਇਆ ਕਿ ਜਿਹੜਾ ਕਹਿ ਦਿੰਦੇ ਨੇ ਕਿ ਡਰਾਈਵਰ ਦਾ ਧਿਆਨ ਇੱਧਰ ਉੱਧਰ ਸੀ ਕਿ ਕਿਸੇ ਦੇ ਵਿੱਚ ਵੱਜਿਆ।
ਜੀ
ਹਾਲਾਂਕਿ ਹੁਣ ਤੱਕ ਦੀ ਜਿਹੜੀ ਜਾਣਕਾਰੀ ਆਈ ਆ ਕਿ ਹਾਦਸਾ ਤੇ ਇਸ ਤਰੀਕੇ ਹੋਇਆ ਕਿ ਟਾਇਰ ਦੀ ਜਿਹੜੀ, ਹਾਲਾਂਕਿ ਅਗਲੇ ਟਾਇਰ ਦੀ ਕਿਹਾ ਜਾ ਰਿਹਾ ਕਿ ਜਿਹੜਾ ਕਮਾਣੀ ਦਾ ਪੱਟਾ ਟੁੱਟ ਗਿਆ, ਯਾਨੀ ਕਿ ਜ਼ਿਆਦੇ ਵਜਨ ਦੇ ਨਾਲ ਉਹ ਟੁੱਟ ਗਿਆ, ਬੱਸ ਆਊਟ ਆਫ ਕੰਟਰੋਲ ਹੋ ਗਈ, ਦਰਖਤ ਦੇ ਵਿੱਚ ਜਾ ਕੇ ਵੱਜੀ ਤੇ ਤੀਹ ਤੋਂ ਪੈਂਤੀ ਸਵਾਰੀਆਂ ਦੱਸਿਆ ਜਾ ਰਿਹਾ ਕਿ ਜ਼ਖਮੀ ਹੋ ਗਈਆਂ।
ਜੀ ਜੀ
ਡਰਾਈਵਰ ਨੂੰ ਹਸਪਤਾਲ ਐਂਬੂਲੈਂਸ 'ਚ ਪਾ ਕੇ ਲੈ ਗਏ ਨੇ, ਕੰਡਕਟਰ ਵੀ ਜ਼ਖਮੀ ਹੋ ਚੁੱਕੇ ਆ।
ਜੀ ਜੀ ਤਾਂ ਕਈ ਲੋਕਾਂ ਦੇ ਜਿਹੜੀਆਂ ਲੱਤਾਂ ਬਾਹਾਂ ਟੁੱਟ ਗਈਆਂ ਨੇ। ਇਹ ਵੀ ਖਬਰ ਸਾਹਮਣੇ ਆਈ ਹੈ ਕਿ ਇੱਕ ਲੜਕੀ ਦਾ ਚੂਲਾ ਵੀ ਟੁੱਟ ਗਿਆ ਹੈ।
ਬਿਲਕੁਲ ਬਿਲਕੁਲ
ਤਾਂ ਤੁਸੀਂ ਦੇਖੋ ਕਿ ਉਹ ਲੜਕੀ ਉਮਰ ਭਰ ਦੀ ਮੁਹਤਾਜ ਹੋ ਗਈ ਹੈ।
ਹੂੰ ਬਿਲਕੁਲ
ਤਾਂ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ, ਸਰਕਾਰੀ ਬੱਸਾਂ ਦੀ ਕੰਡੀਸ਼ਨ ਤਾਂ ਪਹਿਲਾਂ ਹੀ ਮਾੜੀ ਆ। ਤੁਸੀਂ ਬਾਡੀਆਂ ਦੇਖੋ ਬੱਸਾਂ ਦੀਆਂ ਕਿਹੋ ਜਿਹੀਆਂ ਨੇ, ਬੱਸਾਂ ਦੇ ਟਾਇਰ ਦੇਖ ਲਓ ਕਿਹੋ ਜਿਹੇ ਨੇ, ਉੱਪਰੋਂ ਇਹਨਾਂ ਬੱਸਾਂ ਨੂੰ ਓਵਰਲੋਡ ਕਰ ਲਿਆ ਜਾਂਦਾ ਹੈ।
ਬਿਲਕੁਲ। ਹੂੰ
ਹਾਲਾਂਕਿ ਜੇ ਮੋਟਰਸਾਈਕਲ ਤੇ ਤਿੰਨ ਜਣੇ ਬੈਠੇ ਹੋਣ, ਪੁਲਿਸ ਚਲਾਨ ਕੱਟ ਦਿੰਦੀ ਹੈ। ਕਾਰ ਦੇ ਵਿੱਚ ਪੰਜ ਸੀਟਰ ਦੇ ਵਿੱਚ ਅਗਰ ਛੇ ਜਣੇ ਬੈਠੇ ਹੋਣ, ਸੱਤ ਜਣੇ ਬੈਠੇ ਹੋਣ ਤਾਂ ਚਲਾਨ ਹੋ ਜਾਂਦਾ ਏ।
ਹੂੰ ਹੂੰ ਬਿਲਕੁਲ
ਪ੍ਰਾਈਵੇਟ ਬੱਸਾਂ ਦੇ ਤੁਸੀਂ ਦੇਖਿਆ ਬੜੇ ਚਲਾਨ ਹੁੰਦੇ ਨੇ ਜੀ, ਇਹਨੇ ਹਾਰਨ ਲਾਇਆ ਹੋਇਆ ਏ, ਇਹ ਇਹਦੇ ਵੱਲੋਂ ਗੱਡੀ ਤੇਜ਼ ਭਜਾਈ ਜਾ ਰਹੀ ਸੀ।
ਬਿਲਕੁਲ ਬਿਲਕੁਲ।
ਹਾਲਾਂਕਿ ਜਿਹੜੀਆਂ ਟੂਰਿਸਟ ਬੱਸਾਂ ਚੱਲਦੀਆਂ ਨੇ, ਜਿਨ੍ਹਾਂ 'ਚ ਪ੍ਰਵਾਸੀ ਮਜ਼ਦੂਰ ਯੂਪੀ ਬਿਹਾਰ ਨੂੰ ਜਾਂਦੇ ਨੇ, ਉਹਨਾਂ ਦੇ ਕਈ ਵਾਰ ਪੁਲਿਸ ਨੇ ਚਲਾਨ ਕੱਟੇ ਨੇ ਕਿ ਇਹ ਓਵਰਲੋਡ ਹੁੰਦੀਆਂ ਨੇ, ਵੀ ਸਮਰੱਥਾ ਤੋਂ ਜ਼ਿਆਦਾ ਸਵਾਰੀਆਂ ਇਹਨਾਂ ਬੱਸਾਂ 'ਚ ਬਿਠਾਈਆਂ ਜਾਂਦੀਆਂ ਨੇ।
ਹੂੰ ਹੂੰ
ਤਾਂ ਸਰਕਾਰੀ ਬੱਸਾਂ ਨਹੀਂ ਦਿਖਦੀਆਂ।
ਬਿਲਕੁਲ। ਤਾਂ ਬਿਲਕੁਲ ਬਲਵਿੰਦਰ, ਤੁਸੀਂ ਕਿਹਾ ਕਿ ਸਰਕਾਰੀ ਬੱਸਾਂ ਨਹੀਂ ਦਿਖਦੀਆਂ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਯਾਦ ਕਰਵਾ ਦਿੰਦਾ ਕਿ ਜਦੋਂ ਸਰਕਾਰੀ ਇਸ ਟਰਾਂਸਪੋਰਟ ਦੇ ਜਿਹੜੇ ਮੁਲਾਜ਼ਮ ਨੇ ਆਪਣੀਆਂ ਤਨਖਾਹਾਂ ਨੂੰ ਲੈ ਕੇ ਤੰਗ ਹੋਏ ਸੀ, ਜਾਂ ਫਿਰ ਨਿੱਤ ਦੇ ਲੜਾਈ ਝਗੜੇ ਆਧਾਰ ਕਾਰਡ ਵਾਲੀਆਂ ਬੀਬੀਆਂ ਦੇ ਨਾਲ ਜਿਹੜੇ ਹੁੰਦੇ ਨੇ ਉਸ ਨੂੰ ਲੈ ਕੇ ਤੰਗ ਹੁੰਦੇ ਨੇ, ਹੜਤਾਲ ਦੇ ਉੱਪਰ ਜਾਂਦੇ ਨੇ।
ਜੀ
ਤੇ ਹਾਲਾਂਕਿ ਕੁਝ ਸਮਾਂ ਪਹਿਲਾਂ, ਹਾਲਾਂਕਿ ਹੜਤਾਲ ਦੇ ਵਿੱਚ ਅਕਸਰ ਕੀ ਦੇਖਣ ਨੂੰ ਮਿਲਦਾ ਕਿ ਬੱਸਾਂ ਬੰਦ ਕਰ ਦਿੱਤੀਆਂ ਜਾਂਦੀਆਂ ਨੇ, ਪਰ ਉਸ ਹੜਤਾਲ ਦੇ ਵਿੱਚ ਕੀ ਹੋਇਆ ਸੀ, ਉਹਨਾਂ ਨੇ ਕਹਿਤਾ ਸੀ ਕਿ ਅਸੀਂ ਜੋ ਕਾਨੂੰਨੀ ਤੌਰ ਤੇ ਸਾਨੂੰ ਅਧਿਕਾਰ ਆ, ਲੀਗਲ ਮਿਲਿਆ ਹੋਇਆ ਕਿ ਅਸੀਂ ਜੇ ਬੱਸ ਬਵੰਜਾ ਸੀਟਰ ਆ ਤਾਂ ਬਵੰਜਾ ਸਵਾਰੀਆਂ, ਕੋਈ ਬਾਹਠ ਸੀਟਰ ਆ ਤਾਂ ਬਾਹਠ ਸਵਾਰੀਆਂ ਬਿਠਾਵਾਂਗੇ, ਅਸੀਂ ਉਸ ਤੋਂ ਜ਼ਿਆਦਾ ਜਿਹੜੀ ਸਵਾਰੀ ਆ ਬੱਸ ਦੇ ਵਿੱਚ ਨਹੀਂ ਚੜਾਵਾਂਗੇ।
ਜੀ
ਉਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਸਰਕਾਰ ਐਂਟਰੀ ਕਰਦੀ ਆ, ਸਰਕਾਰ ਦੇ ਜਿਹੜੇ ਮੰਤਰੀ ਨੇ, ਅਧਿਕਾਰੀ ਨੇ, ਇਹ ਇਹਨਾਂ ਦੇ ਨਾਲ ਮੀਟਿੰਗ ਕਰਦੇ ਨੇ ਤੇ ਮੀਟਿੰਗ ਤੋਂ ਬਾਅਦ ਇਹ ਸਮਝੌਤਾ ਹੁੰਦਾ ਕਿ ਜਿਹੜੀਆਂ ਹੁਣ ਵਾਧੂ ਸਵਾਰੀਆਂ ਵੀ ਜਿਹੜੇ ਇਹ ਪੀਆਰਟੀਸੀ ਦੇ ਜਾਂ ਪਨਬਸ ਦੇ ਜਿਹੜੇ ਮੁਲਾਜ਼ਮ ਨੇ ਉਹ ਚੜਾਉਣਗੇ।
ਜੀ ਜੀ
ਜਾਣੀ ਕਿ ਸਰਕਾਰ ਇਹ ਸਮਝੌਤਾ ਕਰਾ ਰਹੀ ਹੈ ਕਿ ਤੁਸੀਂ ਇਲੀਗਲ ਤਰੀਕੇ ਦੇ ਨਾਲ ਜਾਣੀ ਕਿ ਤੁਸੀਂ ਇਸ ਦੇ ਵਿੱਚ ਸਵਾਰੀਆਂ ਚੜਾਓ।
ਤਾਂ ਸੁਖਮਨ, ਇੱਥੇ ਮੈਂ ਗੱਲ ਜੋੜਨੀ ਚਾਹਾਂਗਾ, ਇਹ ਕੰਮ ਦੋ ਤਿੰਨ ਵਾਰ ਹੋਇਆ ਏ ਜਿਹੜੀਆਂ ਬਵੰਜਾ ਸੀਟਰ ਸਵਾਰੀਆਂ ਵਾਲਾ।
ਬਿਲਕੁਲ।
ਹਾਲਾਂਕਿ ਇਹ ਗੱਲ ਜਾਇਜ਼ ਵੀ ਆ ਕਿ ਅਗਰ ਬਵੰਜਾ ਸੀਟਰ ਸਵਾਰੀ ਬੱਸ ਹੈ, ਅਗਰ ਭੀੜ ਜ਼ਿਆਦਾ ਆ ਤਾਂ ਬਵੰਜਾ ਤੋਂ ਸੱਠ ਹੋ ਸਕਦੀਆਂ ਨੇ, ਪੈਂਹਠ ਹੋ ਸਕਦੀਆਂ ਨੇ, ਕਿ ਲੋਕ ਸੁਰੱਖਿਅਤ ਤਰੀਕੇ ਨਾਲ ਅੰਦਰ ਖੜ੍ਹ ਜਾਣ।
ਹੂੰ
ਤੁਸੀਂ ਦੇਖਿਆ ਹੋਣਾ ਕਿ ਚਲੋ ਸ਼ਹਿਰਾਂ 'ਚ ਵੀ ਬੱਸਾਂ ਜਿਵੇਂ ਚੰਡੀਗੜ੍ਹ ਤੋਂ ਚੱਲਦੀਆਂ ਨੇ, ਇਸ ਹਿਸਾਬ ਨਾਲ ਡਿਜ਼ਾਇਨ ਕੀਤੀਆਂ ਹੁੰਦੀਆਂ ਨੇ ਕਿ ਸਵਾਰੀਆਂ ਖੜ੍ਹ ਕੇ ਜਾ ਸਕਣ। ਲੇਕਿਨ ਜਦੋਂ ਬੱਸ ਨੇ ਲੰਬੇ ਰੂਟ 'ਤੇ ਚੱਲਣਾ ਏ, ਉਸ ਦੌਰਾਨ ਇਹੋ ਜਿਹੀ ਕੋਈ ਹੈਪਨਿੰਗ ਹੋ ਜਾਵੇ।
ਤਾਂ ਬਲਵਿੰਦਰ, ਸਵਾਲ ਦੇਖੋ ਇਹ ਵੀ ਆ ਕਿ ਜਿਸ ਤਰੀਕੇ ਚਲੋ ਇੱਕ ਵੱਡੇ ਸਾਧਨਾਂ ਦੇ ਵਿੱਚ ਬੱਸ ਆ ਜਾਂਦਾ ਆ ਤੇ ਉਹ ਜਿਹੇ ਹੀ ਟਰੱਕ ਆਉਂਦੇ ਨੇ, ਜੇਕਰ ਟਰੱਕ ਓਵਰਲੋਡ ਆ ਉਸ ਦਾ ਤੁਰੰਤ ਚਲਾਨ ਹੋ ਜਾਂਦਾ ਕਿ ਇਹ ਓਵਰਲੋਡ ਆ, ਜੇ ਕਿਤੇ ਤੇਜ਼ ਹੋਇਆ, ਆਊਟ ਆਫ ਕੰਟਰੋਲ ਹੋ ਗਿਆ, ਕੰਟਰੋਲ ਕਿਵੇਂ ਹੋਊ, ਵੱਡਾ ਹਾਦਸਾ ਆਊਗਾ, ਉਸ ਦੇ ਨਾਲ ਕਈ ਵਿਅਕਤੀਆਂ ਦੀ ਜਿਹੜੀ ਜਾਨ ਚਲੀ ਜਾ ਸਕਦੀ ਹੈ, ਜ਼ਖਮੀ ਹੋ ਗਈ, ਜਾਣੀ ਕਿ ਕਈਆਂ ਦੀ ਜਾਨ ਖਤਰੇ 'ਚ ਪੈ ਜਾਂਦੀ ਹੈ ਤੇ ਫਿਰ ਇਸੇ ਦੇ ਵਿੱਚ ਕਿੰਨਿਆਂ ਦੀ ਜਾਨ ਖਤਰੇ ਦੇ ਵਿੱਚ ਪੈਂਦੀ ਹੈ, ਇਹ ਵੀ ਬਹੁਤ ਵੱਡੇ ਸਵਾਲ ਨੇ।
ਜੀ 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 ਤਾਂ ਸੁਖਮਨ, ਇੱਥੇ ਤਾਂ ਇੱਥੇ ਇੱਕ ਗੱਲ ਇਹ ਵੀ ਆ, ਜਿਹੜੇ ਪੀ ਆਰ ਟੀ ਸੀ ਦੇ ਕੱਚੇ ਮੁਲਾਜ਼ਮ ਹੜਤਾਲਾਂ ਕਰਦੇ ਨੇ, ਉਹ ਇਹ ਵੀ ਕਹਿੰਦੇ ਨੇ ਕਿ ਆਧਾਰ ਕਾਰਡ ਕਰਕੇ ਸਵਾਰੀ ਸਰਕਾਰੀ ਬੱਸਾਂ 'ਚ ਜ਼ਿਆਦੇ ਆ, ਦਸ ਹਜ਼ਾਰ ਬੱਸਾਂ ਨੇ ਜਿਹੜੀਆਂ ਉਹ ਪਾਈਆਂ ਜਾਣ, ਜਦ ਕਿ ਬੱਸਾਂ ਦੀ ਗਿਣਤੀ ਆ ਜਿਹੜੀ ਉਹ ਦੋ ਤੋਂ ਤਿੰਨ ਕੁ ਹਜ਼ਾਰ ਦੇ ਕਰੀਬ ਦੱਸੀ ਜਾਂਦੀ ਹੈ।
ਹੂੰ ਹੂੰ
ਦੂਜੇ ਪਾਸੇ ਜੇ ਆਪਾਂ ਦੇਖੀਏ, ਮਹਿਕਮੇ ਨੂੰ ਨਹੀਂ ਦਿਖਦਾ ਜਿਹੜਾ ਪੀ ਆਰ ਟੀ ਸੀ ਜਾਂ ਪਨ ਬੱਸ, ਜੋ ਦੋਨੋਂ ਮਹਿਕਮੇ ਦੀਆਂ ਬੱਸਾਂ 'ਚ ਫੁੱਲ ਭੀੜ ਹੁੰਦੀ ਆ, ਸਵੇਰ ਸ਼ਾਮ ਜਿੱਥੇ ਮਰਜ਼ੀ ਚੱਲ ਜਾਓ, ਕੋਈ ਉਹ ਰੂਟ ਹੁੰਦਾ ਜਿੱਥੇ ਵੀ ਚਲੋ ਬੱਸ ਖਾਲੀ ਜਾਂਦੀ ਹੋਵੇ, ਹੈ ਨਾ।
ਹੂੰ ਹੂੰ ਤਾਂ ਬਿਲਕੁਲ ਬਲਵਿੰਦਰ।
ਤੇ ਮਹਿਕਮੇ ਨੂੰ ਐ ਨਹੀਂ ਦਿਖਦਾ ਵੀ ਇਸ ਰੂਟ 'ਤੇ ਸਾਡੀ ਬੱਸ ਚੱਲਦੀ ਹੈ, ਇੰਨੀਆਂ ਸਵਾਰੀਆਂ ਦੀ ਟਿਕਟ ਕੱਟੀ ਜਾਂਦੀ ਹੈ, ਇੰਨੀਆਂ ਸਵਾਰੀਆਂ ਦੀ ਸਾਡੀ ਕੰਪੈਸਿਟੀ ਹੈ।
ਹੂੰ ਹੂੰ
ਮਹਿਕਮਾ ਉਸ ਤੋਂ ਪੈਸੇ ਵੀ ਤਾਂ ਕਮਾਉਂਦਾ ਹੈ। ਇੱਦਾਂ ਤਾਂ ਹੈ ਨਹੀਂ ਕਿ ਫਰੀ ਦੇ ਵਿੱਚ ਬੱਸਾਂ ਚੱਲਦੀਆਂ ਨੇ। ਅਗਰ ਫਰੀ ਸਫ਼ਰ ਸਹੂਲਤ ਆ ਤਾਂ ਪੰਜਾਬ ਸਰਕਾਰ ਪੈਸਾ ਹੈ ਜਿਹੜਾ ਉਹ ਪੀ ਆਰ ਟੀ ਸੀ ਜਾਂ ਰੋਡਵੇਜ਼ ਨੂੰ ਪੇ ਕਰਦੀ ਹੈ।
ਹੂੰ ਹੂੰ ਬਿਲਕੁਲ ਬਲਵਿੰਦਰ, ਮੈਂ ਤੁਹਾਡੀ ਇਸ ਗੱਲ ਨੂੰ ਕੱਟਣਾ ਚਾਹਾਂਗਾ ਕਿ ਤੁਸੀਂ ਕਿਹਾ ਕਿ ਮਹਿਕਮੇ ਨੂੰ ਨਹੀਂ ਦਿਖਦਾ, ਤਾਂ ਇਹ ਜਿਹੜਾ ਭਾਦਸੋਂ ਵਾਲਾ ਅੱਜ ਹਾਦਸਾ ਵਾਪਰਿਆ ਉਸ ਦੇ ਵਿੱਚ ਜਿਹੜਾ ਰੋਜ਼ਾਨਾ ਦਾ ਉਸ ਬੱਸ ਦਾ ਡਰਾਈਵਰ, ਉਹ ਕਹਿੰਦਾ ਕਿ ਮੈਂ ਅੱਜ ਛੁੱਟੀ ਤੇ ਸੀ, ਉਹਨੇ ਆ ਕੇ ਦੱਸਿਆ ਕਿ ਸਾਨੂੰ ਕਿਸ ਤਰੀਕੇ ਦੇ ਨਾਲ, ਉਹ ਕਹਿੰਦੇ ਕਿ ਅਸੀਂ ਖੰਨੇੋਂ ਚੱਲਦੇ ਹਾਂ, ਰਸਤੇ ਵਿੱਚ ਪੰਜ ਚਾਰ ਅੱਡਿਆਂ ਦੇ ਵਿੱਚ ਸਾਡੀ ਬੱਸ ਇੰਨੀ ਜ਼ਿਆਦਾ ਓਵਰਲੋਡ ਹੋ ਜਾਂਦੀ ਹੈ, ਸੌ ਤੋਂ ਵੱਧ ਸਵਾਰੀਆਂ ਹੋ ਜਾਂਦੀਆਂ ਨੇ ਕਿ ਅਗਲੇ ਅੱਡਿਆਂ ਤੇ ਅਸੀਂ ਰੋਕੇ ਨਹੀਂ ਸਕਦੇ।
ਦੂਜੇ ਪਾਸੇ ਅਗਰ ਆਪਾਂ ਦੇਖੀਏ,
ਉਹ ਕਹਿੰਦੇ ਕਿ ਸਵਾਰੀ ਚੜ੍ਹਨ ਨੂੰ ਜਗ੍ਹਾ ਨਹੀਂ ਹੁੰਦੀ, ਤਾਕੀਆਂ ਤੱਕ ਫੁੱਲ ਹੋ ਜਾਂਦੀ ਆ। ਉਹ ਕਹਿੰਦੇ ਕਿ ਸਾਨੂੰ ਇੰਸਪੈਕਟਰ ਫਿਰ ਇਹ ਤਾੜਨਾ ਕਰਦੇ ਨੇ ਕਿ ਤੁਸੀਂ ਇਹਨਾਂ ਅੱਡਿਆਂ ਤੋਂ ਹੋਰ ਸਵਾਰੀ ਚੁੱਕੋ। ਜਾਣੀ ਕਿ ਤੁਸੀਂ ਕਹਿੰਦੇ ਹੋ ਕਿ ਮਹਿਕਮੇ ਨੂੰ ਨਹੀਂ ਦਿਸਦਾ, ਮਹਿਕਮਾ ਤਾਂ ਇਹ ਕਹਿੰਦਾ ਕਿ ਤੁਸੀਂ ਹੋਰ ਚੁੱਕੋ, ਕਹਿੰਦੇ ਕਿ ਇੰਸਪੈਕਟਰ ਸਾਡੇ ਦੇ ਉੱਪਰ ਸਖਤਾਈ ਕਰਦੇ ਨੇ। ਇਸੇ ਤਰੀਕੇ ਤਾਂ ਸਵਾਲ ਤਾਂ ਫਿਰ ਉਦੋਂ ਅਗਲਾ ਵੀ ਉਸ ਪੀਆਰਟੀਸੀ ਬੱਸ ਦੇ ਡਰਾਈਵਰ ਨੇ ਖੜਾ ਕਰਤਾ, ਉਹ ਕਹਿੰਦੇ ਕਿ ਸਾਨੂੰ ਤਾਂ ਹਲੇ ਕਹਿੰਦੇ ਨੇ ਕਿ ਤੁਸੀਂ ਇਹ ਅੱਡੇ ਨਹੀਂ ਚੱਕਦੇ, ਇਹਨਾਂ ਤੋਂ ਵੀ ਸਵਾਰੀ ਚੁੱਕਿਆ ਕਰੋ।
ਪਰ ਇੱਕ ਗੱਲ ਇਹ ਵੀ ਹੈ ਨਾ, ਇੱਥੇ ਤੁਸੀਂ ਡਰਾਈਵਰ ਨੂੰ ਤਾਂ ਕਹਿ ਤਾ ਕਿ ਤੁਸੀਂ ਭਾਈ ਇੱਥੇ ਸਵਾਰੀ ਚੱਕਿਆ ਕਰੋ, ਸਵਾਰੀ ਰਹਿ ਜਾਂਦੀ ਆ, ਕਿ ਜਿਹੜੇ ਅਧਿਕਾਰੀ ਨੇ ਅੱਗੇ ਮਹਿਕਮੇ ਨੂੰ ਨਹੀਂ ਦੱਸਦੇ?
ਬਿਲਕੁਲ।
ਮਹਿਕਮੇ ਨੂੰ ਵੀ ਤਾਂ ਪਤਾ ਹੁੰਦਾ ਹੈ ਕਿ ਸਾਰਾ ਕੁਝ ਕੀ ਹੋ ਰਿਹਾ ਹੈ, ਕਿਉਂਕਿ ਇਹ ਗੱਲ ਤਾਂ ਕਿਸੇ ਤੋਂ ਓਹਲੇ ਨਹੀਂ ਹੈ ਕਿ ਸਰਕਾਰੀ ਬੱਸਾਂ ਦੀ ਘਾਟ ਹੈ, ਸਵਾਰੀਆਂ ਜ਼ਿਆਦੇ ਨੇ ਅਤੇ ਬੱਸਾਂ ਨੇ ਜਿਹੜੀਆਂ ਉਹ ਘੱਟ ਨੇ।
ਹੂੰ ਹੂੰ
ਲੇਕਿਨ ਇਹ ਮਹਿਕਮੇ ਦੀ ਬਹੁਤ ਵੱਡੀ ਨਾਕਾਮੀ ਆ, ਜਿਹੜਾ ਮਹਿਕਮਾ ਤੁਹਾਨੂੰ ਜਿਹੜਾ ਕਮਾ ਕੇ ਦਿੰਦਾ ਹੈ, ਅਗਰ ਤੁਸੀਂ ਉਸ ਨੂੰ ਨਹੀਂ ਸੁਧਾਰ ਸਕਦੇ ਤਾਂ ਹੋਰ ਕਿਸੇ ਮਹਿਕਮੇ 'ਚ ਕੀ ਕੰਮ ਕੀਤਾ ਜਾਵੇਗਾ?
ਤਾਂ ਹੂੰ ਬਲਵਿੰਦਰ, ਤੁਸੀਂ ਕਿਹਾ ਕਿ ਮਹਿਕਮੇ ਦੀ ਵੀ ਚਲੋ ਗਲਤੀ ਆ ਕਿ ਉੱਚ ਅਧਿਕਾਰੀ ਨੇ, ਉਹਨਾਂ ਨੂੰ ਬੱਸਾਂ ਪਾਉਣੀਆਂ ਚਾਹੀਦੀਆਂ ਨੇ, ਪਰ ਕੁਝ ਕੁ ਸਮਾਂ ਪਹਿਲਾਂ ਇੱਕ ਰਿਪੋਰਟ ਆਈ ਸੀ ਜਿਸ ਦੇ ਵਿੱਚ ਕਰੋੜਾਂ ਰੁਪਈਆ ਪੀਆਰਟੀਸੀ ਮਹਿਕਮੇ ਨੇ ਆਧਾਰ ਕਾਰਡ ਦਾ ਜਿਹੜਾ ਸਿਰਫ ਬਕਾਇਆ ਪੰਜਾਬ ਸਰਕਾਰ ਵੱਲ ਖੜਾ ਸੀ ਉਹ ਲੈਣਾ ਸੀ। ਤਾਂ ਫਿਰ ਮਹਿਕਮੇ ਦੇ ਵਿੱਚ ਪੂਰਤੀ ਕਿਵੇਂ ਹੋਊਗੀ? ਹਲੇ ਬੀਤੇ ਦਿਨੀ ਜਿਹੜਾ ਜੋ ਹੜਤਾਲ ਕੀਤੀ ਸੀ, ਹਾਲਾਂਕਿ ਹੜਤਾਲ ਵਾਪਸ ਵੀ ਲਈ ਗਈ ਕਿ ਤਨਖਾਹਾਂ ਜਾਰੀ ਨਹੀਂ ਹੋਈਆਂ, ਦਸ ਤਰੀਕ ਪਹੁੰਚ ਗਈ ਸੀ, ਤਨਖਾਹਾਂ ਜਿਹੜੀਆਂ ਪੀਆਰਟੀਸੀ ਦੇ ਮੁਲਾਜ਼ਮਾਂ ਦੀਆਂ ਉਹ ਜਾਰੀ ਨਹੀਂ ਹੋਈਆਂ। ਤੇ ਇੱਥੋਂ ਤੱਕ ਹੁਣ ਜਿਹੜਾ ਕੁਝ ਕੁ ਸਮੇਂ ਬਾਅਦ, ਮਹੀਨੇ ਵੀਹ ਦਿਨ ਦੇ ਬਾਅਦ ਇਹ ਐਲਾਨ ਕਰ ਦਿੱਤਾ ਜਾਂਦਾ ਕਿ ਪੰਜਾਬ ਦੇ ਵਿੱਚ ਕੱਚੇ ਮੁਲਾਜ਼ਮ ਜਿਹੜੇ ਠੇਕਾ ਮੁਲਾਜ਼ਮ ਨੇ ਉਹਨਾਂ ਨੇ ਬੱਸਾਂ ਜਿਹੜੀ ਸਰਕਾਰੀ ਬੱਸਾਂ ਦੀ ਹੜਤਾਲ ਕੀਤੀ ਆ।
ਜੀ
ਉਸ ਦੇ ਵਿੱਚ ਚਲੋ ਹੋਰ ਮੰਗਾਂ ਵੀ ਹੁੰਦੀਆਂ ਨੇ ਕਿ ਸਾਨੂੰ ਪੱਕਾ ਕੀਤਾ ਜਾਵੇ, ਪਰ ਇੱਕ ਮੁੱਖ ਮੰਗ ਇਹ ਵੀ ਹੁੰਦੀ ਆ ਕਿ ਮਹਿਕਮੇ ਦੇ ਵਿੱਚ ਬੱਸਾਂ ਨਵੀਆਂ ਪਾਈਆਂ ਜਾਣ।
ਜੀ
ਬੱਸਾਂ ਨਵੀਆਂ ਪਾਈਆਂ ਜਾਣ ਦਾ ਮਤਲਬ ਉਹਨਾਂ ਦਾ ਇਹ ਹੁੰਦਾ ਸਿੱਧੇ ਤੌਰ ਤੇ ਕਿ ਬੱਸਾਂ ਓਵਰਲੋਡ ਚੱਲ ਰਹੀਆਂ ਨੇ, ਰਿਸਕ ਦੇ ਉੱਪਰ। ਚਲੋ ਜਿੱਥੇ ਸਵਾਰੀਆਂ ਦੀ ਜਾਨ ਖਤਰੇ ਦੇ ਵਿੱਚ ਹਰ ਵਕਤ ਜਿਹੜੀ ਉਸ ਬੱਸ ਦੇ ਵਿੱਚ ਡਰਾਈਵਰ ਤੇ ਕੰਡਕਟਰ ਨੇ ਜਿਹੜਾ ਸਫ਼ਰ ਕਰਨਾ ਉਸ ਦੀ ਖੁਦ ਦੀ ਜਾਨ ਖਤਰੇ ਦੇ ਵਿੱਚ ਆ, ਤਾਂ ਫਿਰ ਇਹ ਅੱਜ ਦੇ ਹਾਦਸੇ ਤੋਂ ਤਾਂ ਇੰਜ ਲੱਗਦਾ ਕਿ ਉਹਨਾਂ ਦੀ ਮੰਗ ਬਿਲਕੁਲ ਜਾਇਜ਼ ਆ ਕਿ ਇੰਨੀਆਂ ਜ਼ਿਆਦਾ ਓਵਰਲੋਡ ਚੱਲਦੀਆਂ ਨੇ ਪੀਆਰਟੀਸੀ ਦੀਆਂ ਬੱਸਾਂ।
ਜੀ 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 ਇਹ ਗੱਲ ਤਾਂ ਤੁਹਾਡੀ ਬਿਲਕੁਲ ਸਹੀ ਆ।
ਹੂੰ
ਦੂਜੇ ਪਾਸੇ ਇਹ ਗੱਲ ਵਿਭਾਗ ਦੀ ਵੀ ਨਲਾਇਕੀ ਹੈ, ਪੰਜਾਬ ਸਰਕਾਰ ਦੀ ਵੀ ਨਲਾਇਕੀ ਹੈ ਜਿਸ ਦੇ ਅੰਡਰ ਇਹ ਮਹਿਕਮਾ ਆਉਂਦਾ ਹੈ, ਕਿਉਂਕਿ ਅਗਰ ਦੇਖੋ ਸੁਖਮਨ, ਸੜਕਾਂ 'ਤੇ ਕਿੰਨੇ ਸੜਕ ਹਾਦਸੇ ਹੁੰਦੇ ਨੇ।
ਹੂੰ ਹੂੰ ਹੂੰ
ਲੋਕ ਆਪਣੇ ਮੋਟਰਸਾਈਕਲ ਲੈ ਕੇ, ਆਪਣੀਆਂ ਕਾਰਾਂ ਲੈ ਕੇ ਕੰਮਾਂ ਕਾਰਾਂ 'ਤੇ ਜਾਂਦੇ ਨੇ। ਕਿਉਂ ਜਾਂਦੇ ਨੇ?
ਹੂੰ
ਉਹਨਾਂ ਨੂੰ ਪਤਾ ਕਿ ਬੱਸ ਇੱਥੇ ਮਿਲਣੀ ਨਹੀਂ, ਬੱਸ ਕੀ ਪਤਾ ਚੜ੍ਹ ਹੋਊਗਾ ਬੱਸ 'ਚ, ਪਤਾ ਨਹੀਂ ਨਹੀਂ ਵੀ ਮੈਂ ਕੰਮ ਤੋਂ ਲੇਟ ਹੋ ਜਾਣਾ। ਅਗਰ ਲਾ ਲਓ ਕਿ ਪੰਦਰਾਂ ਮਿੰਟ ਬਾਅਦ ਬੱਸ ਦੀ ਸਰਵਿਸ ਹੋਵੇ, ਲੋਕ ਬਹਿ ਕੇ ਸੀਟਾਂ 'ਤੇ ਜਾਣ, ਤਾਂ ਜਿਹੜੇ ਲੋਕ ਪ੍ਰਾਈਵੇਟ ਜਾਂ ਸਰਕਾਰੀ ਜੋਬਾਂ ਹੋਰ ਸ਼ਹਿਰਾਂ 'ਚ ਕਰਦੇ ਨੇ, ਤਾਂ ਉਹਨਾਂ ਨੂੰ ਆਪਣੇ ਸਾਧਨ ਚੱਕਣ ਦੀ ਕੀ ਲੋੜ ਆ?
ਬਿਲਕੁਲ।
ਉਹ ਤਾਂ ਕਹਿਣਗੇ ਯਾਰ ਬੱਸਾਂ ਦੀ ਸਰਵਿਸ ਬਹੁਤ ਆ, ਮੈਂ ਕਿਉਂ ਰਿਸਕ ਲੈਣਾ, ਵੀ ਮੈਂ ਨਾਲੇ ਮੇਰਾ ਕਿਰਾਇਆ ਘੱਟ ਲੱਗੂਗਾ, ਵੀ ਨਾਲੇ ਮੈਂ ਸੁਰੱਖਿਅਤ ਤਰੀਕੇ ਨਾਲ ਪਹੁੰਚ ਜਾਊਂਗਾ।
ਹੂੰ ਹੂੰ
ਇਸ ਦਾ ਇਹ ਬੈਨੀਫਿਟ ਵੀ ਹੋ ਸਕਦਾ ਹੈ, ਤਾਂ ਇਸ ਦੇ ਹੋਰ ਵੀ ਕਈ ਬੈਨੀਫਿਟ ਹੋ ਸਕਦੇ ਨੇ।
ਤਾਂ ਬਿਲਕੁਲ। ਹੂੰ ਹੂੰ ਤਾਂ ਇੱਕ ਸਵਾਲ ਬਲਵਿੰਦਰ ਅੱਜ ਦੇ ਹਾਦਸੇ ਤੇ ਇਹ ਵੀ ਆ ਕਿ ਚਲੋ ਜਦੋਂ ਬੱਸ ਤਿਆਰ ਕੀਤੀ ਜਾਂਦੀ ਆ ਉਸ ਵਕਤ ਜੋ ਸਰਕਾਰੀ ਤੌਰ ਤੇ ਜੋ ਲੀਗਲੀ ਹੁੰਦਾ ਕਿ ਇਸ ਦੇ ਵਿੱਚ ਅੱਜ ਵਾਲੀ ਬੱਸ ਦੇ ਹਿਸਾਬ ਨਾਲ ਜੇ ਕੰਪੇਅਰ ਕਰਕੇ ਦੇਖੀਏ ਕਿ ਇਸ ਦੇ ਵਿੱਚ ਬਵੰਜਾ ਸਵਾਰੀਆਂ ਬੈਠਣੀਆਂ ਨੇ, ਤੇ ਉਸ ਦੇ ਨਾਲ ਫਿਰ ਜਦੋਂ ਸਾਰਾ ਉਸ ਦੇ ਉੱਪਰ ਜਿਹੜਾ ਸਮਾਨ ਲਾਇਆ ਜਾਂਦਾ ਕਿ ਜਿਹੜੇ ਲੋਹੇ ਦੇ ਪੁਰਜੇ ਲਾਏ ਜਾਂਦੇ ਨੇ ਉਹ ਉਸ ਤਰੀਕੇ ਲਾਏ ਜਾਂਦੇ ਨੇ ਕਿ ਬਵੰਜਾ ਸਵਾਰੀਆਂ ਦਾ ਜਿਹੜਾ ਕਿੰਨਾ ਕੁ ਵਜਨ ਹੋ ਸਕਦਾ, ਉਹਨਾਂ ਦੇ ਜਿਹੜੇ ਆਪਦੇ ਬੈਗਾਂ ਦਾ ਕਿੰਨਾ ਕੁ ਵਜਨ ਹੋ ਸਕਦਾ, ਕਿ ਉਸ ਹਿਸਾਬ ਦਾ ਮਟੀਰੀਅਲ ਉਸ ਬੱਸ ਨੂੰ ਲਾਇਆ ਜਾਂਦਾ ਕਿ ਇੰਨਾ ਕੁ ਜਿਹੜਾ ਵਜਨ ਝੱਲ ਸਕੇ। ਯਾਨੀ ਕਿ ਤੁਸੀਂ ਦੇਖੋ ਬਲਵਿੰਦਰ, ਅੱਜ ਬਵੰਜਾ ਸੀਟਾਂ ਵਾਲੀ ਜਿਹੜੀ ਬੱਸ ਦੇ ਵਿੱਚ ਇੱਕ ਸੌ ਤੀਹ ਸਵਾਰੀਆਂ ਹੋ ਗਈਆਂ, ਉਹ ਲੋਹੇ ਦੀਆਂ ਕਮਾਣੀਆਂ ਨੇ।
ਤਾਂ ਸੁਖਮਨ, ਇਹ ਤਾਂ
ਅਕਸਰ ਨੂੰ ਜਿਹੜਾ ਲੋਹਾ ਵੀ ਜਿਹੜਾ ਕਿੰਨਾ ਕੁ ਵਜਨ ਝੱਲ ਪਏ, ਜਿਹੜਾ ਉਹ ਉਸ ਉਸ ਦੀ ਮਟਾਈ ਉਸ ਹਿਸਾਬ ਦੀ ਰੱਖੀ ਹੋਵੇਗੀ ਕਿ ਇਸ ਬੱਸ ਦੇ ਵਿੱਚ ਤਾਂ ਇੰਨਾ ਹੀ ਜਿਹੜਾ ਬਵੰਜਾ ਸਵਾਰੀਆਂ ਦਾ ਵੱਧ ਤੋਂ ਵੱਧ ਇੰਨਾ ਕੁ ਵਜਨ ਹੋਣਾ, ਯਾਨੀ ਵਜਨ ਤਾਂ ਦੇਖੋ ਕਿ ਤਿੰਨ ਗੁਣਾ ਜ਼ਿਆਦਾ ਵੱਧ ਗਿਆ, ਤਾਂ ਸੁਭਾਵਿਕ ਗੱਲ ਆ ਕਿ ਹਾਦਸਾ ਆਪਣੇ ਆਪ ਹੋਵੇਗਾ ਫਿਰ।
ਇਹ ਵੀ ਗੱਲ ਹੈ ਨਾ ਕਿ ਅਗਰ ਤੁਸੀਂ ਬੱਸ 'ਚ ਜਾ ਰਹੇ ਹੋ ਤਾਂ ਤਾਂ ਤੁਸੀਂ ਸਵਾਰੀਆਂ ਜ਼ਿਆਦਾ ਲੱਦੀਆਂ ਨੇ, ਤੁਸੀਂ ਲੋਕਾਂ ਤੋਂ ਕਿਰਾਇਆ ਤਾਂ ਪੂਰਾ ਹੀ ਲੈ ਰਹੇ ਹੋ, ਚਾਹੇ ਆਧਾਰ ਕਾਰਡ ਹੈ ਤਾਂ ਉਹ ਵੀ ਤੁਸੀਂ ਬਿੱਲ ਪੰਜਾਬ ਸਰਕਾਰ ਨੂੰ ਭੇਜਣੇ ਨੇ, ਕਿਉਂਕਿ ਪੰਜਾਬ ਸਰਕਾਰ ਇਹ ਪੈਸੇ ਆ ਜਿਹੜੇ ਉਹ ਜਾਰੀ ਕਰਦੀ ਆ।
ਹੂੰ ਬਿਲਕੁਲ।
ਤਾਂ ਇਹ ਵੀ ਗੱਲ ਹੈਗੀ ਆ।
ਹੂੰ
ਦੂਜੇ ਪਾਸੇ ਪੰਜਾਬ ਸਰਕਾਰ ਨੂੰ ਵੀ ਇਸ ਗੱਲ 'ਤੇ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਇਹ ਅੱਜ ਦਾ ਨਹੀਂ, ਇਹ ਪਿਛਲੇ ਕਈ ਸਾਲਾਂ ਦਾ ਮਸਲਾ ਹੈ। ਤੁਸੀਂ ਦੇਖੋ ਕਿ
ਬਿਲਕੁਲ। ਦੇਖੋ ਇਹ ਮਸਲਾ ਪੁਰਾਣਾ, ਪੰਜਾਬ ਸਰਕਾਰ ਦੇ ਕੋਲ ਕਿਹੜਾ ਬਿੱਲ ਨਹੀਂ ਜਾਂਦੇ ਕਿ ਕਿਹੜੀ ਬੱਸ ਦੇ ਵਿੱਚ ਅੱਜ ਬਵੰਜਾ ਸੀਟਰ ਵਾਲੀ ਦੇ ਵਿੱਚ ਇੱਕ ਸੌ ਵੀਹ ਸਵਾਰੀਆਂ ਗਈਆਂ ਨੇ। ਬਕਾਇਦਾ ਜੇ ਉੱਪਰ ਬਿੱਲ ਜਾਂਦੇ ਨੇ ਤਾਂ ਹੀ ਪੈਸਾ ਜਾਰੀ ਹੁੰਦਾ ਬਲਵਿੰਦਰ, ਸਾਰੀ ਰਿਪੋਰਟ ਉੱਪਰ ਤੱਕ ਜਾਂਦੀ ਆ। ਜੇ ਰਿਪੋਰਟ ਨਹੀਂ ਜਾਂਦੀ, ਸ਼ਰੇਆਮ ਕਿਸੇ ਬੱਸ ਸਟੈਂਡ ਦੇ ਵਿੱਚ ਜਾ ਕੇ, ਕਿਸੇ ਹਾਈਵੇ ਦੇ ਉੱਪਰ ਜਾ ਕੇ ਕੋਈ ਜਿਹੜਾ ਕੋਈ ਟਰਾਂਸਪੋਰਟ ਦਾ ਮੰਤਰੀ ਆ ਉਹ ਜਾ ਕੇ ਦੇਖ ਲੈਣ ਕਿ ਪੀਆਰਟੀਸੀ ਦੀਆਂ ਲਾਰੀਆਂ ਨੇ ਜਿਹੜੀਆਂ ਉਹ ਕਿਹੜੇ ਹਾਲਾਤਾਂ ਦੇ ਵਿੱਚ ਜਾਂਦੀਆਂ ਨੇ। ਇਹ ਬਹੁਤ ਕੁਝ ਸੋਚਣ ਦੀ ਲੋੜ ਆ। ਹਾਲਾਂਕਿ ਅਸੀਂ ਇਸ ਸਰਕਾਰ ਨੂੰ ਜਿਹੜਾ ਟਾਰਗੇਟ ਨਹੀਂ ਕਰ ਰਹੇ, ਇਹ ਪਿਛਲੇ ਸਾਲਾਂ ਦੌਰਾਨ ਵੀ ਹੁੰਦਾ ਰਿਹਾ, ਇਹ ਚੰਨੀ ਸਰਕਾਰ ਵੇਲੇ ਵੀ ਚੱਲਿਆ, ਹਾਲਾਂਕਿ ਇਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਵੀ ਚੱਲਿਆ, ਕਿਉਂਕਿ ਉਸ ਵੇਲੇ ਫ੍ਰੀ ਬੱਸ ਦਾ ਸਫ਼ਰ ਨਹੀਂ ਸਫ਼ਰ ਨਹੀਂ ਸੀ, ਤਾਂ ਉਸ ਵਕਤ ਜਿਹੜੇ ਸਟੂਡੈਂਟਸ ਦੇ ਹੁੰਦੇ ਨੇ ਬਲਵਿੰਦਰ ਪਾਸ ਬਣ ਜਾਂਦੇ ਨੇ, ਉਸ ਦੇ ਨਾਲ ਪਾਸ ਦੇ ਨਾਲ ਜਿਹੜਾ ਸਫ਼ਰ ਆ ਸਸਤਾ ਹੋ ਜਾਂਦਾ ਤੇ ਬਹੁਤ ਜ਼ਿਆਦਾ ਸਟੂਡੈਂਟ ਇਹਨਾਂ ਬੱਸਾਂ ਦੇ ਵਿੱਚ ਆਉਂਦੇ ਨੇ, ਤਾਂ ਉਸ ਵਕਤ ਵੀ ਇਹ ਓਵਰਲੋਡ ਚਾਹੀਦੀ ਸੀ।
ਹਾਂ ਪਾਸਵਾਨ ਦੇ ਸੀ।
ਅਸੀਂ ਕਹਿੰਦੇ ਆ ਕਿ ਵਿਦਿਆਰਥੀਆਂ ਨੂੰ ਚਲੋ ਸਹੂਲਤ ਮਿਲਦੀ ਆ, ਸਹੀ ਗੱਲ ਆ ਕਿ ਸਰਕਾਰ ਸਹੂਲਤ ਦੇ ਰਹੀ ਆ, ਪਰ ਜੇ ਸਹੂਲਤ ਦੇ ਰਹੀ ਆ ਸਰਕਾਰ ਨੂੰ ਤਾਂ ਇਹ ਵੀ ਸੋਚਣਾ ਚਾਹੀਦਾ ਕਿ ਇਹਨਾਂ ਦੇ ਵਿੱਚ ਇਸ ਰੂਟਾਂ ਨੂੰ ਇੰਨੇ ਇੰਸਟੀਟਿਊਸ਼ਨ ਲੱਗਦੇ ਨੇ, ਕੋਈ ਵਿਦਿਆਰਥੀਆਂ ਨੂੰ ਜਿਹੜੇ ਸਕੂਲ ਕਾਲਜ ਪੜ੍ਹਦੇ ਨੇ ਕਿ ਇੱਥੇ ਬੱਸਾਂ ਵਧਾਉਣ ਦੀ ਲੋੜ ਆ, ਇਹ ਵੀ ਚੀਜ਼ ਸੋਚਣ ਦੀ ਲੋੜ ਆ ਨਾ ਬਲਵਿੰਦਰ।
ਜੀ ਜੀ ਤਾਂ ਇਹ ਇੱਕ ਗੱਲ ਹੋਰ ਹੈ ਕਿ ਇਹ ਕਮਾਊ ਮਹਿਕਮਾ ਹੈ ਸਰਕਾਰ ਦਾ। ਸਰਕਾਰ ਨੂੰ ਪੈ ਇੱਕ ਕਿਲੋਮੀਟਰ ਚੱਲਦੀ ਹੈ ਤਾਂ ਕਿੰਨੇ ਪੈਸੇ ਸਰਕਾਰ ਕਮਾ ਕੇ ਦਿੰਦੀ ਹੈ।
ਬਿਲਕੁਲ। ਹੂੰ
ਤੁਸੀਂ ਦੇਖ ਲਓ ਕਿ ਪਰ ਕਿਲੋਮੀਟਰ ਦਾ ਕਿਰਾਇਆ ਲਾ ਲਓ, ਬੱਸ 'ਚ ਜਿਹੜੀਆਂ ਸਵਾਰੀਆਂ ਜਾਂਦੀਆਂ ਨੇ ਉਹ ਲਾ ਲਓ।
ਹੂੰ
ਇੱਕ ਪਾਸੇ ਤੁਸੀਂ ਚੰਡੀਗੜ੍ਹ ਦੀ ਟਰਾਂਸਪੋਰਟ ਦੇਖਿਓ, ਸੀ ਟੀ ਯੂ, ਉਹਦੀਆਂ ਜਿਹੜੀਆਂ ਲੰਬੇ ਰੂਟ ਦੀਆਂ ਬੱਸਾਂ ਨੇ, ਜ਼ਿਆਦਾਤਰ ਬੱਸਾਂ ਐਚ ਵੀ ਏ ਸੀ ਨੇ, ਆਰਡੀਨਰੀ ਬੱਸਾਂ ਉਹਨਾਂ ਦੀਆਂ ਕਾਫੀ ਘੱਟ ਨੇ ਲੰਬੇ ਰੂਟਾਂ 'ਤੇ, ਕਿਉਂਕਿ ਉਹ ਨਵੀਆਂ ਬੱਸਾਂ ਵੀ ਐਚ ਵੀ ਏ ਸੀ ਜ਼ਿਆਦਾਤਰ ਪਾਉਂਦੇ ਨੇ।
ਹੂੰ
ਦੂਜੇ ਪਾਸੇ ਤੁਸੀਂ ਦੇਖੋ ਕਿ ਹਰਿਆਣਾ ਰੋਡਵੇਜ਼ ਦੀਆਂ ਬੱਸਾਂ ਨੇ ਜਿਹੜੀਆਂ, ਉਹ ਵੀ ਆਪਣੀ ਬਿਲਡ ਕੁਆਲਿਟੀ, ਆਪਣੀ ਬਾਡੀ ਪੱਖੋਂ ਮਜ਼ਬੂਤ ਮੰਨੀਆਂ ਜਾਂਦੀਆਂ ਨੇ।
ਹੂੰ ਬਿਲਕੁਲ।
ਬਹੁਤ ਲੰਬੇ ਲੰਬੇ ਰੂਟ ਨੇ ਜਿਹੜੇ ਉਹ ਹਰਿਆਣਾ ਰੋਡਵੇਜ਼ ਵੀ ਕਵਰ ਕਰਦੀ ਹੈ।
ਹੂੰ
ਤਾਂ ਇੱਕ ਪਾਸੇ ਆਪਣੇ ਪੀ ਆਰ ਟੀ ਸੀ ਦੀਆਂ ਬੱਸਾਂ ਤੁਸੀਂ ਦੇਖੋ ਕਿ ਕਿਸ ਪ੍ਰਕਾਰ ਓਵਰਲੋਡਡ ਨੇ ਜਿਹੜੀਆਂ ਹੁੰਦੀਆਂ ਨੇ, ਹਾਲਾਂਕਿ ਉਹ ਵੀ ਕਈ ਥਾਵਾਂ 'ਤੇ ਓਵਰਲੋਡ ਹੋ ਜਾਂਦੀਆਂ ਨੇ, ਲੇਕਿਨ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਸਰਵਿਸ ਆ ਉਹ ਬਿਹਤਰ ਪੰਜਾਬ ਦੇ ਨਾਲੋਂ ਮੰਨੀ ਜਾਂਦੀ ਹੈ, ਸੀ ਟੀ ਯੂ ਦੀ ਗੱਲ ਕਰੀਏ ਚਾਹੇ ਆਪਾਂ।
ਹੂੰ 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 ਤਾਂ ਦੇਖੋ ਬਲਵਿੰਦਰ, ਇੱਕ ਇੱਥੇ ਮੈਂ ਹੋਰ ਗੱਲ ਐਡ ਕਰਨੀ ਚਾਹਾਂਗਾ ਕਿ ਰੋਜ਼ਾਨਾ ਆਪਣੇ ਕੋਲ ਸੋਸ਼ਲ ਮੀਡੀਆ ਦੇ ਉੱਪਰ ਕਿੰਨੀਆਂ ਵੀਡੀਓਜ਼ ਵਾਇਰਲ ਹੋ ਜਾਂਦੀਆਂ ਨੇ ਕਿ ਜਿਹੜਾ ਕੰਡਕਟਰ ਦੇ ਨਾਲ ਬੀਬੀਆਂ ਦਾ, ਸਵਾਰੀਆਂ ਦਾ ਰੌਲਾ ਪੈ ਗਿਆ ਕਿ ਸਾਨੂੰ ਜਿਹੜਾ ਚਾੜਿਆ ਨਹੀਂ, ਬੱਸ ਖੜਾਈ ਨਹੀਂ ਹੈਗੀ ਜਿਹੜਾ। ਤਾਂ ਤੁਸੀਂ ਦੇਖੋ ਕਿ ਇਹਨਾਂ ਹਾਲਾਤਾਂ ਦੇ ਵਿੱਚ ਤਾਂ ਆਪਸ ਦੇ ਵਿੱਚ ਖਿੱਚੋਤਾਣ ਹੋਣੀ, ਲੜਾਈ ਝਗੜਾ ਤਾਂ ਸੁਭਾਵਿਕ ਆ। ਸਵਾਰੀਆਂ ਨੇ ਕਹਿਣਾ ਕਿ ਸਾਨੂੰ ਚੜਾਇਆ ਜਾਵੇ ਤੇ ਫਿਰ ਕੰਡਕਟਰ ਜਾਂ ਡਰਾਈਵਰ ਬੱਸ ਦੇ ਵਿੱਚ ਕਿੱਥੋਂ ਚੜਾਵੇ?
ਜੀ
ਬਵੰਜਾ ਸੀਟਰ ਦੇ ਵਿੱਚ ਇੱਕ ਸੌ ਤੀਹ ਤਾਂ ਪਹਿਲਾਂ ਨੇ, ਉਹ ਕਿੱਥੇ ਬਿਠਾਵੇ? ਛੱਤ ਤੇ ਬਿਠਾਵੇ? ਫਿਰ ਇਹਨਾਂ ਦੇ ਵਿੱਚ ਤਾਂ ਲੜਾਈ ਹੋਣੀ ਸੁਭਾਵਿਕ ਆ। ਤਾਂ ਇਹਨਾਂ ਚੀਜ਼ਾਂ ਨੂੰ ਜੇ ਹਾਦਸੇ ਰੋਕਣੇ ਨੇ, ਲੜਾਈ ਜਿਹੜੀ ਘਟਾਉਣੀ ਆ, ਨਿਤ ਦਿਨ ਜਿਹੜੀ ਖਿੱਚੋਤਾਣ ਹੁੰਦੀ ਆ, ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਵਾਇਰਲ ਹੋਈ ਜਾਂਦੀਆਂ ਨੇ, ਤਾਂ ਧਿਆਨ ਦੇਣ ਦੀ ਲੋੜ ਆ ਕਿ ਕਿਹੜੇ ਰੂਟਾਂ ਦੇ ਉੱਪਰ ਬੱਸਾਂ ਪਾਉਣ ਦੀ ਲੋੜ ਆ। ਹਾਲਾਂਕਿ ਸਾਰਿਆਂ ਦੇ ਉੱਪਰ ਨਹੀਂ ਹੈਗੇ, ਕਈਆਂ ਦੇ ਉੱਪਰ ਸਵਾਰੀ ਇੰਨੇ ਕੁ ਕਿ ਜਿਹੜੀਆਂ ਬਵੰਜਾ ਸੀਟਰ ਦੇ ਵਿੱਚ ਸਵਾਰੀਆਂ ਬੈਠ ਕੇ ਜਾਂਦੀਆਂ ਨੇ, ਪਰ ਬਹੁਤ ਸਾਰੇ ਰੂਟਾਂ ਦੇ ਜਿੱਥੇ ਜਿਹੜੇ ਵਿਦਿਆਰਥੀਆਂ ਦੇ ਕਾਲਜ ਲੱਗਦੇ ਨੇ ਜਾਂ ਫਿਰ ਕੋਈ ਸਰਕਾਰੀ ਦਫ਼ਤਰ ਲੱਗਦੇ ਨੇ, ਵੱਡੇ ਅਦਾਰੇ ਲੱਗਦੇ ਨੇ, ਤਾਂ ਉਧਰ ਨੂੰ ਜਿਹੜਾ ਸਰਕਾਰ ਨੂੰ ਸੋਚਣ ਦੀ ਲੋੜ ਹੈ।
ਜੀ ਜਾਂ ਜਿਵੇਂ ਚੰਡੀਗੜ੍ਹ ਦਾ ਰੂਟ ਆਪਾਂ ਕਹਿ ਸਕਦੇ ਹਾਂ ਕਿ ਸਵਾਰੀਆਂ ਪੂਰੀ ਤਰ੍ਹਾਂ ਭਰੀਆਂ ਜਾਂਦੀਆਂ ਨੇ।
ਬਿਲਕੁਲ ਬਿਲਕੁਲ ਬਿਲਕੁਲ। ਹੂੰ
ਇਸ ਦੇ ਨਾਲ ਇੱਕ ਹੋਰ ਚੀਜ਼ ਵੀ ਹੈ, ਇੱਕ ਪਾਸੇ ਬੱਸਾਂ ਦੀ ਗਿਣਤੀ ਵਧੇਗੀ, ਦੂਜੇ ਪਾਸੇ ਰੁਜ਼ਗਾਰ ਵੀ ਵਧੇਗਾ, ਕਿਉਂਕਿ ਇੱਕ ਬੱਸ ਕਈ ਨੌਜਵਾਨਾਂ ਨੂੰ ਰੁਜ਼ਗਾਰ ਦੇਵੇਗੀ, ਡਰਾਈਵਰ ਕੰਡਕਟਰ ਨੂੰ ਰੁਜ਼ਗਾਰ ਦੇਵੇਗੀ।
ਹੂੰ
ਬੱਸਾਂ ਵਧਣਗੀਆਂ ਤਾਂ ਵਰਕਸ਼ਾਪ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੀ ਗਿਣਤੀ ਵਧੇਗੀ, ਚੈੱਕਰਾਂ ਦੀ ਗਿਣਤੀ ਵਧੇਗੀ, ਹਰ ਇੱਕ ਚੀਜ਼ ਦੇ ਨਾਲ ਇਸ ਦਾ ਫਰਕ ਆ ਜਿਹੜਾ ਉਹ ਪਵੇਗਾ।
ਹੂੰ ਹੂੰ
ਤੇ ਦੂਜੇ ਪਾਸੇ ਜੇ ਗੱਲ ਆਪਾਂ ਕਰੀਏ ਕਿਲੋਮੀਟਰ ਸਕੀਮ ਦੀਆਂ ਬੱਸਾਂ ਨੇ ਜਿਹੜੀਆਂ ਉਹ ਸਰਕਾਰ ਪਾਉਣ ਦੀ ਗੱਲ ਕਰਦੀ ਹੈ, ਹਾਲਾਂਕਿ ਉਸ ਦਾ ਵਿਰੋਧ ਮੁਲਾਜ਼ਮ ਨੇ ਜਿਹੜੇ ਉਹ ਕਰਦੇ ਨੇ।
ਹੂੰ
ਤਾਂ ਹੁਣ ਇਹ ਸਰਕਾਰ ਤੇ ਡਿਪੈਂਡ ਆ, ਪੀ ਆਰ ਟੀ ਸੀ ਅਤੇ ਪੰਜਾਬ ਰੋਡਵੇਜ ਮਹਿਕਮਿਆਂ ਉੱਤੇ ਗੱਲ ਡਿਪੈਂਡ ਆ ਕਿ ਉਹ ਕਿਸ ਤਰ੍ਹਾਂ ਇਸ ਘਟਨਾ ਨੂੰ ਲੈਂਦੇ ਨੇ, ਕਿ ਇਸ ਘਟਨਾ ਤੋਂ ਸਬਕ ਲੈ ਕੇ ਆਉਣ ਵਾਲੇ ਛੇ ਸੱਤ ਮਹੀਨਿਆਂ ਵਿੱਚ ਹਾਲਾਤ ਨੇ ਜਿਹੜੇ ਉਹ ਸੁਧਾਰੇ ਜਾਂਦੇ ਨੇ, ਜਾਂ ਫਿਰ ਮਹਿਕਮਾ ਉਡੀਕ ਕਰਦਾ ਹੈ ਕਿ ਇੱਕ ਹੋਰ ਬੱਸ ਇਸ ਤਰ੍ਹਾਂ ਓਵਰਲੋਡ ਹੋ ਕੇ ਹਾਦਸੇ ਦਾ ਸ਼ਿਕਾਰ ਹੋ ਜਾਵੇ।
ਹੂੰ।
ਧੰਨਵਾਦ।